ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਤੇਜ਼ੀ ਨਾਲ viral ਹੋ ਰਹੀ ਹੈ, ਜਿਹਦੇ ਵਿੱਚ ਕੁਝ ਨੌਜਵਾਨਾਂ ਨੂੰ ਪਹਿਲਾਂ ਤਾਂ ਜੀਪ ਭਜਾਉਂਦੇ ਹੋਏ ਦਿਖਾਇਆ ਗਿਆ ਹੈ, ਉਹ ਤੋਂ ਬਾਅਦ ਜੇਸੀਬੀ ਦੇ ਥੱਲਿਓਂ ਵਿੱਚ ਜੀਪ ਲੰਘਾਈ ਗਈ ਹੈ ਤੇ ਬਾਅਦ ਵਿੱਚ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ। ਇਹ ਵੀਡੀਓ ਜੈਪੁਰ ਦੇ ਬੱਜੂ ਇਲਾਕੇ ਦੀ ਹੈ ਤੇ ਕੁਝ ਪੇਜਾਂ ਵੱਲੋਂ ਉਹਨਾਂ ਦੇ ਕੇਸ ਵੀ ਖੁੱਲ੍ਹੇ ਹੋਏ ਦਿਖਾਏ ਗਏ ਨੇ। ਦਰਅਸਲ ਗੱਲ ਰਾਜਸਥਾਨ ਦੀ ਹੈ। ਰਾਜਸਥਾਨ ਦੇ ਬੱਜੂ ਇਲਾਕੇ ਦੇ ਵਿੱਚ ਮੁਕਤਸਰ ਤੇ ਮਲੋਟ ਤੋਂ ਕੁਝ ਨੌਜਵਾਨ ਹਿਰਨ ਦਾ ਸ਼ਿਕਾਰ ਕਰਨ ਗਏ ਸੀ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਬਿਸ਼ਨੋਈ ਸਮਾਜ ਬਲੈਕ ਬੱਕ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ ਤੇ ਉਹ ਬਲੈਕ ਬੱਕ ਜਾਣੀ ਕਿ ਹਿਰਨ ਨੂੰ ਆਪਣੇ ਬੱਚਿਆਂ ਵਾਂਗ ਪਾਲਦੇ ਨੇ ਤੇ ਸਲਮਾਨ ਖਾਨ ਤੇ ਵੀ ਇਹੋ ਕੇਸ ਚੱਲ ਰਿਹਾ ਹੈ। ਬੀਤੇ ਦਿਨਾਂ ਵਿੱਚ ਕੁਝ ਨੌਜਵਾਨ ਪੰਜਾਬ ਤੋਂ ਉੱਥੇ ਸ਼ਿਕਾਰ ਕਰਨ ਗਏ ਸੀ। ਜਦੋਂ ਉਹਨਾਂ ਵੱਲੋਂ ਹਿਰਨ ਨੂੰ ਗੋਲੀ ਮਾਰੀ ਗਈ ਤਾਂ ਪਿੰਡ ਦੇ ਇੱਕ ਨੌਜਵਾਨ ਵੱਲੋਂ ਦੇਖ ਲਿਆ ਗਿਆ। ਇਹ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇਸ ਗੱਲ ਦਾ ਪਤਾ ਲੱਗ ਗਿਆ ਤੇ ਸਾਰੇ ਪਿੰਡ ਵਾਲੇ ਉਹਨਾਂ ਦੇ ਮਗਰ ਪੈ ਗਏ। ਉਹਨਾਂ ਕੋਲ ਇੱਕ ਥਾਰ ਗੱਡੀ ਤੇ ਇੱਕ ਜਿਪਸੀ ਸੀ। ਇਹ ਤੋਂ ਬਾਅਦ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ। ਕੁਝ ਦੇਰ ਪਿੱਛਾ ਕਰਨ ਤੋਂ ਬਾਅਦ ਉਹਨਾਂ ਨੂੰ ਕਾਬੂ ਕਰ ਲਿਆ ਗਿਆ। ਹੁਣ ਉਹਨਾਂ ਦੇ ਉੱਤੇ ਆਰਮਜ਼ ਐਕਟ ਦਾ ਪਰਚਾ ਪਾ ਦਿੱਤਾ ਗਿਆ, ਕਿਉਂਕਿ ਉਹਨਾਂ ਕੋਲ ਅਸਲਾ ਬਰਾਮਦ ਹੋਇਆ ਹੈ। ਇਹ ਤੋਂ ਇਲਾਵਾ ਹਿਰਨ ਦਾ ਸ਼ਿਕਾਰ ਕੀਤਾ ਗਿਆ ਤੇ ਉਹ ਵੀ ਕੇਸ ਪਾ ਦਿੱਤਾ ਗਿਆ ਹੈ। ਸੋਸ਼ਲ ਮੀਡੀਆ ਦੇ ਉੱਤੇ ਜੋ ਵੀਡੀਓ ਜਾਂ ਫੋਟੋ ਦਿਖਾਈਆਂ ਜਾਂਦੀਆਂ ਨੇ, ਉਹਦੇ ਨਾਲ ਬਹੁਤ ਜ਼ਿਆਦਾ ਨੈਗੇਟਿਵਿਟੀ ਫੈਲਾਈ ਜਾਂਦੀ ਹੈ। ਹਾਲਾਂਕਿ ਸੱਚਾਈ ਕੁਝ ਹੋਰ ਹੀ ਸੀ ਤੇ ਇਹ ਉਹਨਾਂ ਦੀ ਗਲਤੀ ਦਾ ਹੀ ਨਤੀਜਾ ਹੈ, ਜਿਨ੍ਹਾਂ ਕਾਰਨ ਉਹਨਾਂ ਨੂੰ ਇਹ ਖਮਿਆਜਾ ਭੁਗਤਣਾ ਪਿਆ।